ਨੂੰ ਫੜਿਆ ਗਿਆ ਸੀਗਾ ਡਰੱਗ ਦੇ ਨਾਲ ਇਹਨਾਂ ਦੇ ਕੋਲੋਂ 130 ਗ੍ਰਾਮ ਹੈਰੋਇਨ ਰਿਕਵਰ ਕੀਤੀ ਸੀਗੀ ਐਸ ਚਾਰੋਂ ਕੇ ਚਾਰੋਂ ਜੋ ਮੁੱਲਜ਼ਮ ਹੈ ਜੋ ਚੰਡੀਗੜ੍ਹ ਮੁਹਾਲੀ ਬੇਸ ਜੋ ਪਬਸ ਜਾਂ ਰੈਸਟੋਰੈਂਟ ਨਮਸਕਾਰ ਪੰਜਾਬ ਲਾਈਵ 18 ਨਿਊਜ਼ ਵਿੱਚ ਆਪ ਦਾ ਸਵਾਗਤ ਹੈ ਹੌਸਲਾ ਸੱਚ ਕਹਿਣ ਦਾ ਸੱਚ ਦਿਖਾਉਣ ਦਾ ਓਮਕਾਰ ਸਿੰਘ ਸੱਤੂ ਦੀ ਖੰਨਾ ਤੋਂ ਵਿਸ਼ੇਸ਼ ਰਿਪੋਰਟ ਦੀ ਮਾਨਯੋਗ ਡੀਜੀਪੀ ਪੰਜਾਬ ਗੌਰਵ ਯਾਦਵ ਜੀ ਤੇ ਡਾਈਜੀ ਲੁਧਿਆਣਾ ਰੇਂਜ શ્રી ਸਤਿੰਦਰ ਸਿੰਘ ਜੀ ਦੇ ਦਿਸ਼ਾ ਨਿਰਦੇਸ਼ਾ ਹੇਠ ਖੰਨਾ ਜ਼ਿਲ੍ਹੇ ਦੇ ਵਿੱਚ ਅਪਰਾਧ ਨੂੰ ਰੋਕਣ ਦੇ ਕਾਰਜੇ ਲਗਾਤਾਰ ਜਾਰੀ ਹੈ ਤੇ ਯੁਧ ਨਸ਼ਾ ਵਿਰੁੱਧ ਵਾਲੀ ਮੁਹਿੰਮ ਵੀ ਸਾਡੀ ਬਹੁਤ ਪੁਰਜ਼ੋਰ ਤਰੀਕੇ ਨਾਲ ਚੱਲ ਰਹੀ ਹੈ ਇਸੇ ਲੜੀ ਦੇ ਵਿੱਚ 6 ਜਨਵਰੀ ਨੂੰ ਜੋ ਸੀਆਈ ਇਨਚਾਰਜ ਇਨਾਂ ਨੂੰ ਇਨਫੋਰਮੇਸ਼ਨ ਮਿਲੀ ਸੀਗੀ ਕਿ ਕੁਝ ਜੋ ਸਪਲਾਈਅਰਸ ਹੈ ਵੱਡੀ ਮਾਤਰਾ ਦੇ ਵਿੱਚ ਸਾਡੇ ਏਰੀਆ ਦੇ ਵਿੱਚ ਵੀ ਸਪਲਾਈ ਕਰਦੇ ਤੇ ਅੱਗੇ ਮੁਹਾਲੀ ਖਰੜ ਦੇ ਏਰੀਆ ਤੱਕ ਵੀ ਸਪਲਾਈ ਕਰਨ ਜਾਂਦੇ ਇਨਫੋਰਮੇਸ਼ਨ ਕਾਫੀ ਪੁਗਤਾ ਸੀਗੀ ਤੇ ਇਹਨਾਂ ਨੇ ਨਾਕਾ ਲਾਇਆ ਹੇਡੋਂ ਚੌਕੇ ਦੇ ਨੇੜੇ ਤੇ ਉੱਥੇ ਫਿਰ ਇੱਕ ਗੱਡੀ ਵੈਨਿਊ ਜੋ ਬ੍ਰਾਂਡ ਦੀ ਗੱਡੀ ਹੈ ਬਲੈਕ ਕਲਰ ਦੀ ਉਹਨੂੰ ਜਦੋਂ ਰੋਕ ਕੇ ਜੋ ਉਹਦੇ ਵਿੱਚ ਡਰਾਈਵਰ ਤੇ ਉਹਦੇ ਨਾਲ ਦਾ ਇੱਕ ਸਾਥੀ ਸੀਗਾ ਉਹਨਾਂ ਨੇ ਪੁੱਛ ਕੇ ਜਦੋਂ ਕੀਤੀ ਸੀਗੀ ਤਾਂ ਉਹਨਾਂ ਨੇ ਆਪਣਾ ਨਾਮ ਜਸ਼ਨਪ੍ਰੀਤ ਸਿੰਘ ਜੋ ਭਟੇਂਡਾ ਦਾ ਰਹਿਣ ਵਾਲਾ ਹੈਗਾ ਉਹਦੇ ਨਾਲ ਇੱਕ ਅੰਗਰੇਜ਼ ਸਿੰਘ ਜੋ ਤਰਨਤਾਰਨ ਜ਼ਿਲ੍ਹੇਦਾਰ ਰਹਿਣ ਵਾਲਾ ਉਹਨਾਂ ਨੇ ਆਪਣੀ ਪਛਾਣ ਦੱਸੀ ਉਹਨਾਂ ਦੀ ਜਦੋਂ ਗੱਡੀ ਦੀ ਤਲਾਸ਼ੀ ਲਈ ਗਈ ਤੇ ਉਹ ਗੱਡੀ ਦੇ ਵਿੱਚ ਚਾਰ ਪੈਕੇਟਸ ਨਿਕਲੇ ਜਿਦੇ ਵਿੱਚ 4 ਕਿਲੋ 20 ਗ੍ਰਾਮ ਹੈਰੋਇਨ ਸੀ ਤੇ ਕਮਰਸ਼ੀਅਲ ਕੁਆਂਟੀਟੀ ਤੇ ਵੱਡੀ ਇੱਕ ਡਰੱਗ ਦੀ ਖੇਪ ਸਾਡੇ ਸੀਆਈ ਟੀਮ ਨੇ ਉੱਥੋਂ ਰਿਕਵਰ ਕੀਤੀ ਤੇ ਅੱਗੇ ਇਹਨਾਂ ਦੀ ਇਹਨਾਂ ਦੀ ਅਰੈਸਟ ਪਾਈ ਗਈ ਤੇ ਇਹਨਾਂ ਦੀ ਪੁੱਛਗਿੱਛ ਦੇ ਵਿੱਚ ਫਿਰ ਅੱਗੇ ਹੋਰ ਇਹਦੇ ਵਿੱਚ ਜੋ ਏਰੀਆ ਦੇ ਜੋ ਸਪਲਾਈਅਰਸ ਉਹਨਾਂ ਦਾ ਪਤਾ ਲੱਗਿਆ ਜਿਨ੍ਹਾਂ ਦੇ ਵਿੱਚ ਮੇਨ ਜੋ ਹੈਗਾ ਇੱਕ ਪਰ ਜੋ ਨਾ ਦਾ ਮੁੰਡਾ ਹੈਗਾ ਜੋ ਕੂਮ ਕਲਾ ਲੁਧਿਆਣਾ ਦੇ ਰਹਿਣ ਵਾਲਾ ਹੈਗਾ ਤੇ ਇਹਦੇ ਨਾਲ ਇੱਕ ਹਰਸ਼ਦੀਪ ਨਾ ਦਾ ਮੁੰਡਾ ਹੈਗਾ ਜਿਹੜਾ ਕਿ ਸਮਰਾਲੇ ਦਾ ਹੀ ਰਹਿਣ ਵਾਲਾ ਹੈ ਇਹਦੇ ਨਾਲ ਇੱਕ ਗੁਰਤੇਜ ਉਰਫ ਗੁਰੀ ਆਪ ਨੂੰ ਵੀ ਅੱਗੇ ਇਹਨਾਂ ਦੀ ਪੁੱਛਕਿ ਜੇ ਅੱਗੇ ਫੈਕਟਰੀ ਨੂੰ ਇਹ ਤਿੰਨਾਂ ਨੂੰ ਵੀ ਫਿਰ ਅਰੈਸਟ ਕਰਕੇ ਅੱਗੇ ਨਾ ਤੋਂ ਵੀ ਫਿਰ ਅੱਗੇ ਪੁੱਛ ਕੇ ਜਾਰੀ ਹੈ ਇੱਕ ਵੱਡੀ ਕਮਰਸ਼ੀਅਲ ਕੁਆਂਟੀਟੀ ਹੈਰੋਇਨ ਦੇ ਰਿਕਵਰ ਇਸ ਕੇਸ ਦੇ ਵਿੱਚ ਹੋਈ ਇਹਦੇ ਨਾਲ ਨਾਲ ਹੀ ਹੋਰ ਵੀ ਕੁਝ ਕੇਸਸ ਹੈ ਜੋ ਕਿ ਇੰਪੋਰਟੈਂਟ ਨੇ ਜਿਦੇ ਵਿੱਚ ਪੁਲਿਸ ਨੇ ਬਹੁਤ ਵਧੀਆ ਕੰਮ ਕੀਤਾ ਜੋ ਸਪੈਸ਼ਲੀ ਇੱਕ ਚੋਰੀ ਦਾ ਇੱਕ ਮਾਮਲਾ ਸੀਗਾ 25 26 ਨਵੰਬਰ ਦੀ ਬੀਤੀ ਰਾਤ ਇੱਕ ਦਰਮਿਆਣੀ ਰਾਤ ਇੱਕ ਟਰੱਕ ਦੀ ਚੋਰੀ ਹੋਈ ਸੀ ਲਿਬੜਾ ਪਿੰਡ ਦੇ ਵਿੱਚ ਇੱਕ ਵਾਸ਼ਿੰਗ ਸੈਂਟਰ ਉੱਥੋਂ ਇੱਕ ਟਰੱਕ ਦੀ ਚੋਰੀ ਹੋਈ ਅ ਇਹਦੇ ਵਿੱਚ ਵੀ ਸੀਆਈ ਦੀ ਟੀਮ ਨੇ ਸਪੈਸ਼ਲ ਬ੍ਰਾਂਚ ਦੀ ਟੀਮ ਨੇ ਤੇ ਟੈਕਨੀਕਲ ਟੀਮ ਨੇ ਬਹੁਤ ਵਧੀਆ ਕੰਮ ਕੀਤਾ ਐ ਐਸਪੀਡੀ ਤੇ ਡੀਐਸਪੀ ਦੀ ਦੀ ਸੁਪਰਵੀਜ਼ਨ ਦੇ ਅੰਡਰ ਜੋ ਟੀਮ ਹੈ ਉਹ ਸੀਸੀਟੀਵੀ ਕੈਮਰਾਜ਼ ਨੂੰ ਖੰਨੇ ਤੋਂ ਚੈੱਕ ਕਰਦੇ ਹੋਏ ਨੂੰ ਹਰਿਆਣਾ ਤੱਕ ਪਹੁੰਚੀ ਤੇ ਨਜਫਗੜ ਦੇ ਵੀ ਏਰੀਆ ਤੋਂ ਇੱਕ ਜੋ ਦੋਸ਼ੀਆਂ ਨੂੰ ਅਰੈਸਟ ਕੀਤਾ ਗਿਆ ਅਨੂ ਨਾਗਰ ਨਾ ਦੇ ਇੱਕ ਵਿਅਕਤੀ ਨੂੰ ਅਰੈਸਟ ਕੀਤਾ ਗਿਆ ਇਹਦੇ ਨਾਲ ਦੇ ਇੱਕ ਸਾਥੀ ਦਾ ਚੋਰ ਜੋ ਸੀਗਾ ﺍﻟताफ ਉਹਨੂੰ ਵੀ ਅਰੈਸਟ ਕੀਤਾ ਗਿਆ ਇਹਨਾਂ ਦੇ ਕੋਲੋਂ ਵੀ ਫਿਰ ਜੋ ਇਹਨਾਂ ਨੇ ਜੋ ਟਰੱਕ ਸੀਗਾ ਉਹਦੇ ਸਪੈਰ ਪਾਰਟਸ ਅਲੱਗ-ਅਲੱਗ ਜੋ ਪੁਰਜ਼ੇ ਸੀਗੇ ਸਾਰੇ ਵੇਚਦੇ ਸੀਗੇ ਤੇ ਇਹਨਾਂ ਦੇ ਕੋਲ ਫਿਰ 10 ਲੱਖ ਤੋਂ ਉੱਪਰ ਜੋ ਇਹਨਾਂ ਨੇ ਉਹ ਟਰੱਕ ਦੇ ਪਾਰਟਸ ਨੂੰ ਵੇਚ ਕੇ ਪੈਸੇ ਕਮਾਏ ਸੀਗੇ ਉਹਨੂੰ ਰਿਕਵਰ ਕੀਤਾ ਫਿਰ ਇਹਨਾਂ ਦੀ ਪੁੱਛਗਿੱਛ ਤੋਂ ਪਤਾ ਲੱਗਿਆ ਕਿ ਆ ਇੱਕ ਨੂ ਜੋ ਜ਼ਿਲ੍ਹਾ ਹੈਗਾ ਹਰਿਆਣਾ ਦਾ ਉੱਥੋਂ ਬੇਸਡ ਇੱਕ ਵੱਡਾ ਆਰਗੇਨਾਈਜ਼ਡ ਨੈਟਵਰਕ ਇਹ ਟਰੱਕ ਦੀ ਚੋਰੀ ਦਾ ਚਲਾ ਰਿਹਾ ਹੈ ਤੇ ਅੱਗੇ ਇਹਨਾਂ ਦੀ ਪੁੱਛਗਿੱਛ ਹਜੇ ਜਾਰੀ ਹੈਗੀ ਤੇ ਇਹਨਾਂ ਦੇ ਆਪਣੀ ਜੋ ਕਨਫੈਸ਼ਨ ਹੈਗੀ ਉਹਦੇ ਬੇਸਿਸ ਤੇ ਇਹਨਾਂ ਨੇ 5-7 ਹੋਰ ਇਦਾਂ ਦੇ ਟਰੱਕਸ ਵਗੈਰਾ ਜੋ ਚੋਰੀ ਕਰਕੇ ਅੱਗੇ ਵਿੱਚੇ ਹੈ ਤੇ ਉਹ ਵੀ ਤਫਤੀਸ਼ ਹਜੇ ਚੱਲ ਰਹੀ ਹੈਗੀ ਤੇ ਇਹਦੇ ਵਿੱਚ ਵੀ ਪੁਲਿਸ ਨੇ ਆਈ ਥਿੰਕ 400 ਕਿਲੋਮੀਟਰ ਤੋਂ ਜ਼ਿਆਦਾ ਦੀ ਸੀਸੀਟੀਵੀ ਟ੍ਰੇਲ ਨੂੰ ਚੈੱਕ ਕਰਦੇ ਹੋਏ ਪੁਲਿਸ ਉੱਥੇ ਤੱਕ ਪਹੁੰਚੀ ਤੇ ਉਹ ਇੱਕ ਵੱਡੀ ਕਾਮਯਾਬੀ ਉਸ ਕੇਸ ਦੇ ਵਿੱਚ ਪੁਲਿਸ ਨੂੰ ਮਿਲੀ ਇਹਦੇ ਨਾਲ-ਨਾਲ ਕੁਝ ਹੋਰ ਕੇਸਿਸ ਜਿਦੇ ਵਿੱਚ ਇੱਕ ਸਬਸਟੈਂਟਿਵ ਅਮਾਉਂਟ ਆਰ ਹੈਰੋਇਨ ਦੇ ਰਿਕਵਰ ਪੁਲਿਸ ਨੇ ਵੱਖਰੇ-ਵੱਖਰੇ ਕੇਸਿਸ ਦੇ ਵਿੱਚ ਕੀਤੀ ਹੈ ਇੱਕ 371 ਨੰਬਰ ਮੁਕਦਮਾ ਹੈ ਜਿਹਦੇ ਵਿੱਚ ਚਾਰ ਦੋਸ਼ੀ ਜੋ ਕਿ ਹਿਮਾਚਲ ਪ੍ਰਦੇਸ਼ ਦੇ ਉੱਧਰ ਰਹਿਣ ਵਾਲੇ ਹੈ ਇਹਨਾਂ ਨੂੰ ਵੀ ਹੈਡੋ ਚੌਕੀ ਦੇ ਮੂਰੇ ਜੋ ਨਾਕਾ ਲਾਇਆ ਸੀਗੇ ਉਥੋਂ ਇਹਨਾਂ ਨੂੰ ਫੜਿਆ ਗਿਆ ਸੀਗਾ ਡਰੱਗ ਦੇ ਨਾਲ ਇਹਨਾਂ ਦੇ ਕੋਲੋਂ 130 ਗ੍ਰਾਮ ਹੈਰੋਇਨ ਰਿਕਵਰ ਕੀਤੀ ਸੀਗੀ ਐਸ ਚਾਰੋਂ ਕੇ ਚਾਰੋਂ ਜੋ ਮਲਜ਼ਮ ਹੈ ਜੋ ਚੰਡੀਗੜ੍ਹ ਮੁਹਾਲੀ ਬੇਸ ਜੋ ਪਬਸ ਜਾਂ ਰੈਸਟੋਰੈਂਟਸ ਵਗੈਰੇ ਉਥੇ ਕੰਮ ਕਰਦੇ ਤੇ ਉਥੇ ਡਰਗ ਦੀ ਸਪਲਾਈ ਕਰਦੇ ਤੇ ਇਹਨਾਂ ਇਹਨਾਂ ਦੇ ਕੇਸ ਦੇ ਵਿੱਚ ਵੀ ਫਿਰ ਅੱਗੇ ਪੁੱਛਗਿੱਛ ਵਿੱਚ ਮੇ ਜੋ ਗੁਰਦੀਪ ਗੁਰਤੇਜ ਗੁਰੀ ਜੋ ਦੂਜੇ ਕੇਸ ਦੇ ਚ ਇੱਕ ਅਕਿਊਜ਼ ਜਗਾ ਉਹ ਇਸ ਦੇ ਵਿੱਚ ਵੀ ਅੱਗੇ ਫਿਰ ਸਪਲਾਇਰ ਹੈਗਾ ਇਹਨਾਂ ਦੇ ਡਰਗ ਦਾ ਉਹਨੂੰ ਵੀ ਫਿਰ ਅੱਗੇ ਇਹਦੇ ਵਿੱਚ ਵੀ ਨਾਮਿਨੇਟ ਕਰਕੇ ਫਿਰ ਅਰੈਸਟ ਕੀਤਾ ਗਿਆ ਤੇ ਆਪ ਵੀ ਇੱਕ ਜੋ ਫਿਰੋਜ਼ਪੁਰ ਤੋਂ ਲੈ ਕੇ ਮੁਹਾਲੀ ਚੰਡੀਗੜ੍ਹ ਤੱਕ ਦਾ ਡਰਗ ਨੈਟਵਰਕ ਸੀਗਾ ਉਹਨੂੰ ਉਹਦਾ ਪਰਦਾ ਫਾਸ਼ ਕੀਤਾ ਗਿਆ ਇਦੇ ਨਾਲ ਨਾਲ ਦੋ ਹੋਰ ਕੇਸਿਸ ਹਨ ਜਿਨ੍ਹਾਂ ਦੇ ਵਿੱਚ ਟੋਟਲ 70 ਗ੍ਰਾਮ ਕੇ ਤਕਰੀਬਨ ਹੈਰੋਇਨ ਰਿਕਵਰ ਹੋਈ ਤੇ ਉਹਦੇ ਵਿੱਚ ਵੀ ਫਿਰ ਅੱਗੇ 3-4 ਮਤਲਬ ਜੋ ਅਕਿਊਜ਼ਡ ਹਨ ਉਹਨਾਂ ਨੂੰ ਅਰੈਸਟ ਕੀਤਾ ਗਿਆ ਤੇ ਉਹ ਵੀ ਇੱਕ ਨੈਟਵਰਕ ਜੋ ਅੰਮ੍ਰਿਤਸਰ ਤੋਂ ਲੈ ਕੇ ਇੱਥੇ ਤੱਕ ਦੀ ਸਪਲਾਈ ਚ ਚੱਲ ਰਹੀ ਸੀਗੀ ਉਹਨੂੰ ਵੀ ਫਿਰ ਪਰਦਾ ਫਾਸ਼ ਪੁਲਿਸ ਵੱਲੋਂ ਕੀਤਾ ਗਿਆ ਤੇ ਆ ਜਿੰਨੇ ਵੀ ਸਾਰੇ ਕੇਸਿਸ ਹਨ ਆ ਮੋਸਟਲੀ ਫਿਰੋਜ਼ਪੁਰ ਤੋਂ ਲੈ ਕੇ ਚੰਡੀਗੜ੍ਹ ਜਾਂ ਅੰਮ੍ਰਿਤਸਰ ਤੋਂ ਚੰਡੀਗੜ੍ਹ ਜੋ ਸਪਲਾਈ ਚੇਨ ਹੈਗੀ ਵਿੱਚ ਖੰਨਾ ਨੂੰ ਵੀ ਕਵਰ ਕਰਦੇ ਹੋਏ ਵੱਖਰੇ ਵੱਖਰੇ ਜ਼ਿਲ੍ਹਿਆਂ ਦੇ ਵਿੱਚ ਇੱਕ ਡਰਗ ਨੂੰ ਸਪਲਾਈ ਕਰਦੇ ਤੇ ਸਾਰੇ ਕੇ ਸਾਰੇ ਕੇਸਸ ਦੇ ਵਿੱਚ ਕਾਫੀ ਇੱਕ ਆਰਗੇਨਾਈਜ਼ਡ ਜੂ ਨੈਟਵਰਕ ਹੈਗਾ ਉਹਨੂੰ ਅਨਰਥ ਕੀਤਾ ਹੈ ਤੇ ਪੁਲਿਸ ਖੰਨਾ ਪੁਲਿਸ ਵੱਲੋਂ ਬਹੁਤ ਵਧੀਆ ਇਹਦੇ ਵਿੱਚ ਕੰਮ ਕੀਤਾ ਗਿਆ ਹੈ ਤੇ ਐਸਪੀਡੀ ਦੀ ਸੁਪਰਵੀਜ਼ਨ ਦੇ ਅੰਡਰ ਸੀਆਈ ਤੇ ਉਹਨਾਂ ਦੀ ਸਾਰੀ ਸਪੈਸ਼ਲ ਬ੍ਰਾਂਚ ਟੈਕਨੀਕਲ ਟੀਮ ਨੇ ਬਹੁਤ ਵਧੀਆ ਤੇ ਪ੍ਰੋਫੈਸ਼ਨਲ ਤਰੀਕੇ ਨਾਲ ਤਫਤੀਸ਼ ਕਰਦੇ ਹੋਏ ਕੇਸਿਸ ਦੇ ਵਿੱਚ ਇਨ ਅਕਿਊਜ਼ ਨੂੰ ਫੜਿਆ ਤੇ ਰਿਕਵਰੀਆਂ ਵਗੈਰਾ ਕੀਤੀਆਂ ਨੇ ਮੈਮ ਜਿਹੜੇ ਲੜਕੇ ਹੈਗੇ ਨੇ ਜਿਵੇਂ 19 ਸਾਲ 21 ਸਾਲ ਦੇ ਕੋਈ ਪੜਦੇ ਨੇ ਕੀ ਹੈਗਾ ਜੀ ਇਹਨਾਂ ਦਾ ਇਹਨਾਂ ਦੇ ਵਿੱਚ ਕੁਝ ਜਿਵੇਂ ਆ ਹੈਗਾ ਜਸ਼ਨਪ੍ਰੀਤ ਹੈਗਾ ਆ ਬੀਏ ਪਾਸ ਹੈਗਾ ਆ ਪ੍ਰਭਜੋਤ ਹੈਗਾ ਆ ਵੀਪੀਏ ਪਾਸ ਹੈ ਆ ਬਾਕੀ ਸਾਰੇ 11ਵੀਂ 12ਵੀਂ ਪਾਸ ਹੀ ਹੈ ਪਰ ਇਹ ਸਾਰੇ ਕੇ ਸਾਰੇ ਆ ਸਪਲਾਈ ਹੀ ਕਰਦੇ ਡਰਗ ਦਾ ਹੀ ਨਾ ਦਾ ਕੰਮ ਹੈਗਾ ਤੇ ਇੱਕ ਨੇ ਡਰਗ ਦੇ ਪੈਸੇ ਦੇ ਨਾਲ ਅੱਗੇ ਟੈਕਸੀਜ਼ ਵਗੈਰਾ ਦਾ ਕੰਮ ਸ਼ੁਰੂ ਕੀਤਾ ਹੋਇਆ ਆ ਜੋ ਜਸ਼ਨਦੀਪ ਹੈਗਾ ਆ ਜਸ਼ਨਪ੍ਰੀਤ ਜੋ ਹੈਗਾ ਆ ਆਪ ਦੱਸਦਾ ਹੈਗਾ ਕਿ ਇਹ ਇਮੀਗ੍ਰੇਸ਼ਨ ਦਾ ਵੀ ਕੰਮ ਨਾਲ-ਨਾਲ ਕਰਦਾ ਹੈ ਜੋ ਵੀ ਜੋ ਕਿ ਇਲੀਗਲ ਹੈਗਾ ਇਹਨੇ ਆਪ ਦੱਸਿਆ ਹੈਗਾ ਕਿ ਇਹਦੇ ਉੱਪਰ ਕੋਈ ਕੁਰਕ ਖੇਤਰ ਦੇ ਵਿੱਚ ਵੀ ਐਫ ਆਈ ਆਰ ਦਰਜ ਹੋਈ ਹੈ ਜਿਹਦੇ ਅਸੀਂ ਚੈਕਿੰਗ ਕਰਵਾ ਰਹੇ ਵੈਰੀਫਾਈ ਕਰ ਰਹੇ ਤੇ ਨਾਲ-ਨਾਲ ਆ ਜੋ ਬਾਕੀ ਅਕਿਊਜ਼ਡ ਹੈ ਇਨਾਂ ਦੇ ਆਪਣੇ ਕਹਿਣ ਮੁਤਾਬਕ ਇਨਾਂ ਦੇ ਉੱਪਰ ਐਫ ਆਈ ਆਰਜ਼ ਹੈ ਜੋ ਐਨ ਡੀ ਪੀ ਐਸ ਐਟ ਕੇ ਅੰਦਰ ਹੀ ਦਰਜ ਹੋਈਆਂ ਨੇ ਅਸੀਂ ਵੈਰੀਫਾਈ ਕਰਾ ਰਹੇ ਹਾਂ ਤਾਂ ਕਿ ਅੱਗੇ ਵੀ ਜੋ ਕਨਸਰਨ ਪੁਲਿਸ ਸਟੇਸ਼ਨਜ਼ ਹੈ ਅਗਰ ਇਨਾਂ ਦੀ ਅਰੈਸਟ ਉਹ ਕੇਸ ਵਿੱਚ ਨਹੀਂ ਹੋਈਆਂ ਤਾਂ ਅਸੀਂ ਉਹ ਕਨਸਰਨ ਪੁਲਿਸ ਸਟੇਸ਼ਨਜ਼ ਨੂੰ ਫਿਰ ਇਨਫੋਰਮੇਸ਼ਨ ਸ਼ੇਅਰ ਕਰ ਦਿੰਗੇ ਮੈਂ ਕੋਈ ਸਟੋਰੀਸ ਫਿਰ ਹਮ ਟਾਰਗੇਟ ਕਰ ਦਿਸੀ ਅ ਜਿਵੇਂ ਤੁਸੀਂ ਜਾਣਦੇ ਹੋ ਖਰੜ ਸਪੈਸ਼ਲੀ ਜੋ ਏਰੀਆ ਹੈਗਾ ਉੱਥੇ ਯੂਨੀਵਰਸਿਟੀ ਹੈ ਤੇ ਉੱਥੇ ਇਨਾਂ ਦੀ ਸਪਲਾਈ ਕਾਫੀ ਜ਼ਿਆਦਾ ਮਤਲਬ ਰਹੀ ਹੈ ਤੇ ਖੰਨਾ ਦੇ ਵਿੱਚ ਵੀ ਕਰਦੇ ਤੇ ਇਹਨਾਂ ਦਾ ਜੋ ਟਾਰਗੇਟ ਪੋਪੂਲੇਸ਼ਨ ਯੰਗ ਬੱਚੇ ਹੁੰਦੇ ਨੇ ਤੇ ਉੱਥੇ ਜਾ ਕੇ ਕਰਦੇ ਤੇ ਦੂਜਾ ਜੋ ਮੈਂ ਹਿਮਾਚਲ ਵੇਜ਼ ਜੋ ਇੱਕ ਮੋਡਿਊਲ ਹੈਗਾ ਉਹ ਵੀ ਪਬਸ ਦੇ ਵਿੱਚ ਸਪਲਾਈ ਕਰਦੇ ਤੇ ਉਹ ਵੀ ਇੱਕ ਯੰਗ ਪੋਪੂਲੇਸ਼ਨ ਨੂੰ ਹੀ ਮੇਨਲੀ ਟਾਰਗੇਟ ਕਰ ਰਹੇ ਹਨ ਕਿੰਨੇ ਕ ਟਾਈਮ ਤੋਂ ਕਰਦੇ ਆ ਰਹੇ ਨੇ ਇਹਨਾਂ ਨੇ ਆਪਣੇ ਮੂਹ ਤੋਂ ਹੀ ਕਾਫੀ ਚੇਰ ਤੋਂ ਕਰ ਰਹੇ ਹੁਣ ਕਿਉਂਕਿ ਹਜੇ ਤਫ਼ਤੀਸ਼ ਚੱਲੀ ਰਹੀ ਹੈ ਤੇ ਇਹਨਾਂ ਦਾ ਇਹ ਚੌਥਾ ਪੰਜਵਾਂ ਚੱਕਰ ਤੋਂ ਸੀਗਾ ਲੇਕਿਨ ਅਗੇ ਹੋਰ ਵੀ ਕਿਉਂਕਿ ਟੈਕਨੀਕਲੀ ਵੀ ਅਸੀਂ ਸਾਰੇ ਚੈੱਕ ਕਰ ਰਹੇ ਹਾਂ ਕਿੰਨੀ ਬਰੀ ਆਏ ਹੈ ਤਾਂ ਜਿਵੇਂ ਸਾਡਾ ਟੈਕਨੀਕਲ ਐਵਿਡੈਂਸ ਸਾਡੇ ਕੋਲ ਆਂਦਾ ਤਾਂ ਅਸੀਂ ਔਰ ਬੈਟਰ ਤਰੀਕੇ ਨਾਲ ਇਹਨੂੰ ਸਿਰੇ ਤੱਕ ਲੈ ਕੇ ਜਾ ਪਾਂਗੇ ਬਟ ਇਹ ਆਪਣੇ ਮੂੰਹ ਇਹਨਾਂ ਨੇ 4-5 ਚੱਕਰ ਲਾ ਲਏ ਹੈ ਉਹ ਵੱਡੀ ਵੱਡੀ ਖੇਪ ਦੇ ਨਾਲ ਹੀ ਗਏ ਹੈ ਤੇ ਅੱਗੇ ਵੀ ਫਿਰ ਅਸੀਂ ਹੋਰ ਇਨਫਰਮੇਸ਼ਨ ਨੂੰ ਡਿਵੈਲਪ ਕਰਕੇ ਫਿਰ ਆਪਣਾ ਜੋ ਸਾਡੀ ਨਾਕਾਬੰਦੀ ਉਹਨੂੰ ਵੀ ਔਰ ਸਟਰੋਂਗ ਕਰਾਂਗੇ ਤੇ ਸਾਡੀ ਪੈਟਰੋਲਿੰਗ ਔਰ ਚੈਕਿੰਗ ਵਗੈਰਾ ਵੀ ਇਦਾਂ ਹੀ ਅਸੀਂ ਔਰ ਸੋਫਿਸਟੀਕੇਟਿਡ ਤਰੀਕੇ ਨਾਲ ਮੈਂ ਕਹਿ ਸਕਦੀ ਹਾਂ ਕਿ ਟੈਕਨੀਕਲੀ ਸੀ ਆ ਆਪਣੀ ਇਨਫੋਰਮੇਸ਼ਨ ਨੂੰ ਯੂਜ਼ ਕਰਦੇ ਔਰ ਬੈਟਰ ਤਰੀਕੇ ਨਾਲ ਇਸ ਚੀਜ਼ ਨੂੰ ਕਰੀਏ ਮੈਂ ਇੰਟਰਸਟੇਟ ਗੈਂਗ ਕਿਹਾ ਜਾ ਸਕਦਾ ਹੈ ਆ ਇਹ ਜੋ ਹੈ ਇਹ ਮੋਸਟਲੀ ਪੰਜਾਬ ਦੇ ਵਿੱਚ ਡਰਗ ਨੂੰ ਸਪਲਾਈ ਕਰ ਰਹੇ ਸੀਗੇ ਜੋ ਟਰੱਕ ਚੋਰੀ ਵਾਲਾ ਉਹ ਇੰਟਰਸਟੇਟ ਗੈਂਗ ਹੈਗਾ ਉਹ ਐਥੋਂ ਵੀ ਚੋਰੀ ਕੀਤੇ ਉਹਨਾਂ ਨੇ ਉਹਨਾਂ ਨੇ ਯੂਪੀ ਤੋਂ ਵੀ ਚੋਰੀ ਕੀਤੀ ਹਰਿਆਣਾ ਤੋਂ ਵੀ ਚੋਰੀ ਕੀਤੇ ਤੇ ਹਰਿਆਣਾ ਪੁਲਿਸ ਨੇ ਵੀ ਜੋ ﺍﻟताਫ ਹੈਗਾ ਉਹਨੂੰ ਹਰਿਆਣਾ ਪੁਲਿਸ ਨੇ ਪਹਿਲਾਂ ਫੜਿਆ ਸੀਗਾ ਤੇ ਆ ਇੱਕ ਉਹ ਇੰਟਰ ਸਟੇਟਿਕ ਗੈਂਗ ਹੈ ਜੋ ਚੋਰੀ ਵਾਲੀ ਗੈਂਗ ਚੱਲਦੀ ਹੈ ਬਾਕੀ ਸਾਰੇ ਹਜੇ ਤੱਕ ਇਹਨਾਂ ਦਾ ਡਰਗਸ ਸਪਲਾਈ ਚੇਨ ਮੇ ਹਰਿਆਣਾ ਦਾ ਨਹੀਂ ਫੈਕਟਰੀ ਨੇ ਹੋਇਆ ਪਰ ਆ ਜੋ ਇਮੀਗ੍ਰੇਸ਼ਨ ਵਾਲਾ ਆ ਹਰਿਆਣਾ ਦਾ ਐਫਆਈਆ ਨੇ ਦੱਸਿਆ ਤੋਂ ਉਹਨੂੰ ਅਸੀਂ ਇੰਟਰ ਸਟੇਟ ਕਹਿ ਸਕਦੇ ਹਾਂ ਮੈਡਮ ਜਿਹੜਾ 3 ਨੰਬਰ ਦਾ ਮਕਦਮਾ ਪੈਰ ਦੇਤੀ ਦੱਸ ਦਿੱਤਾ ਉਹਦੇ ਵਿੱਚ ਸੰਜੀਤ ਸਿੰਘ ਨਾਮ ਦਾ ਵਿਅਕਤੀ ਹੈ ਤਾਂ ਦੱਸੋ ਉਹ ਆਪਾਂ ਇਹ ਜੀ ਸਪਲਾਈ ਕਰਦੇ ਜੀ ਇਸ ਤਰ੍ਹਾਂ ਆ ਆ ਜੋ ਅਸੀਂ ਫੜਿਆ ਹੈ ਲਖ ਲਖਵਿੰਦਰ ਚੱਕ ਮਾਫੀ ਦਾ ਤੇ ਉਹ ਉਹਦਾ ਫਿਰ ਅਗੇ ਸਪਲਾਈ ਕਰਦਾ ਹੈਗਾ اچھا ਨਹੀਂ ਦੂਜਾ ਕੇਸ ਹੈਗਾ ਫਾਈਲ ਦਾ ਮੈਂ ਫਾਈਲ ਵਾਲਾ ਉਹ ਉਹਨੂੰ ਅਸੀਂ ਫੜ ਕੇ ਲੈ ਕੇ ਆਏ ਉਹ ਅਗੇ ਉਹ ਸਪਲਾਈ ਕਰਦਾ ਹੈਗਾ ਜੋ ਮੇਨ ਜੋ ਇੱਥੇ ਜੋ ਅਕਿਊਜ਼ ਫੜਿਆ ਗਿਆ ਸੀਗਾ ਉਹਦੀ ਪੁੱਛਕਿਛ ਦੇ ਵਿੱਚ ਪਹਿਲਾਂ ਤਾਂ ਨੰਬਰ ਆਇਆ ਕਿਸੀ ਫੋਨ ਦੀ ਜੋ ਚੈਕਿੰਗ ਕੀਤੀ ਉਹਦੀ ਮੁੰਲੀ ਜੋ ਤਫਤੀਸ਼ ਕੀਤੀ ਉਹ ਫੋਨ ਨੰਬਰ ਫੈਕਟਰੀ નો ਹੋਇਆ ਫਿਰ ਅਸੀਂ ਫੋਨ ਨੰਬਰ ਦੀ ਲੋਕੇਸ਼ਨ ਤੇ ਬੇਸਿਸ ਤੇ ਫਿਰ ਉਹਨੂੰ ਅਗੇ ਉਹ ਚੈੱਕ ਕੀਤਾ ਹੈਗਾ ਤੇ ਫਿਰ ਉਹਨੂੰ ਨੋਮੀਨੇਟ ਕਰਕੇ ਸੇ ਅਰੈਸਟ ਕੀਤਾ ਤੇ ਉਦੋਂ ਵੀ ਫਿਰ 20 ਗ੍ਰਾਮ ਕੇ ਤਕਰੀਬਨ ਫਿਰ ਹਿਰੋਇਨ ਆਗੇ ਰਿਕਵਰ ਹੋਈ ਹੈ ਉਹ ਬੰਦਾ ਸਪਲਾਈਰ ਹੈਗਾ ਤੇ ਅਗੇ ਔਰ ਕੌਣ ਸਪਲਾਈਰ ਹੈਗਾ ਚੇਨ ਦੇ ਵਿੱਚ ਉਹਦੀ ਪੁੱਛਗਿੱਛ ਤੇ ਥਰੂ ਪਤਾ ਲੱਗੂਗਾ ਪੈਕੇਟ ਤੋਂ ਇਹਨੂੰ ਸਪਲਾਈ ਕਿੱਥੋਂ ਮੀਡੀਅਮ ਵਿੱਚ ਗਿਆ ਦਾ ਕੁਝ ਬੋਤਾ ਲੱਗਿਆ ਜੋ ਜੋ ਇਹ 4 ਕਿਲੋ ਵਾਲਾ ਜੋ ਕੇਸ ਹੈਗਾ ਇਹਦੇ ਵਿੱਚ ਜੋ ਅੰਗਰੇਜ਼ ਹੈਗਾ ਆ ਚਾਰ ਪੰਜ ਬਾਰੀ ਲੈ ਕੇ ਆ ਚੁੱਕਾ ਉੱਥੇ ਕੋਈ ਫੌਜੀ ਫੌਜੀ ਨਾ ਦਾ ਪਰਸਨ ਦੱਸਦਾ ਫਿਰੋਜ਼ਪੁਰ ਦਾ ਉਹ ਇਹਨੂੰ ਉਹਦਾ ਮਾਲ ਹੀ ਸਪਲਾਈ ਕਰਦਾ ਹੈਗਾ ਤਾਂ ਕਿਉਂਕਿ ਨਾ ਛੋਟਾ ਹੈਗਾ ਤਾਂ ਅਸੀਂ ਉਹਨੂੰ ਅਸੀਂ ਵੈਰੀਫਾਈ ਕਰ ਰਹੇ ਕਿ ਕੌਣ ਫੌਜੀ ਹੈਗਾ ਤੇ ਅ ਕਿਸੇ ਦਾ ਛੋਟਾ ਨਾਮ ਹੈਗਾ ਜਾਂ ਮਤਲਬ ਕੌਣ ਹੈ ਉਹਨੋਂ ਸੀ ਕਰ ਰਹੇ ਫਿਰੋਜ਼ਪੁਰ ਦਾ ਪੂਰਾ ਕਾ ਪੂਰਾ ਨੈਟਵਰਕ ਹੈ ਕਿ ਜੋ ਕਰਾਸ ਬਾਰਡਰ ਜੋ ਆਂਦੀ ਕਿਉਂਕਿ ਜੋ ਪੈਕੇਟ ਸੀਗੇ ਉਹ ਵੀ ਡਰੋਨ ਬੇਸ ਜੋ ਡਰਾਪਿੰਗ ਸੀਗੇ ਉਹੀ ਪੈਕੇਟ ਸੀਗੇ ਤੇ ਪਾਕਿਸਤਾਨ ਤੋਂ ਜੋ ਆਈ ਹੋਈ ਹੈਰੋਇਨ ਸੀਗੀ ਆ ਫਿਰ ਅੱਗੇ ਫਿਰੋਜ਼ਪੁਰ ਹੁੰਦੇ ਹੋਏ ਲੁਧਿਆਣਾ ਵਾਇਲ ਲੁਧਿਆਣਾ ਚੰਡੀਗੜ੍ਹ ਏ ਮੋਹਾਲੀ ਤੱਕ ਜਾਣ ਵਾਲੀ ਸੀਗੀ ਠੀਕ ਹੈ ਥੈਂਕ ਯੂ ਜੀ ਹਾਂਜੀ ਇੱਕ ਹੋਰ ਚੀਜ਼ ਮੀਡੀਆ ਦੇ ਸਾਥੀਆਂ ਨਾਲ ਸ਼ੇਅਰ ਕਰਨਾ ਚਾਹੁੰਦੀ ਹਾਂ 7 ਜਨਵਰੀ ਤੋਂ ਇੱਕ ਸਪੈਸ਼ਲ ਮਹੀ ਪੰਜਾਬ ਪੁਲਿਸ ਵੱਲੋਂ ਅੰਡਰ ਓਵਰਆਲ ਗਾਈਡੈਂਸ ਆਫ ਸ਼੍ਰੀ ਗੌਰਵ ਯਾਦਵ ਜੀ ਆਨਰੇਬਲ ਡੀਜੀਪੀ ਪੰਜਾਬ ਐਂਡ ਸਪੈਸ਼ਲ ਡੀਜੀ ਲਾਅ ਐਂਡ ਆਰਡਰ ਰਿਪਿਚੂ ਕੁਲਰ ਸਰ ਇਨਾਂ ਦੀ ਨਿਗਰਾਨੀ ਹੇਟਿੰਗ ਮੁਹਿੰਮ ਚੱਲ ਰਹੀ ਹੈ ਜੋ ਪ੍ਰੋਕਲੇਮਡ ਅਫੈਂਡਰਸ ਹੈ ਐਬਸਕਾਂਡਰਸ ਹੈ ਜੋ ਫੜੇ ਨਹੀਂ ਗਏ ਕਾਫੀ ਚਿਰ ਤੋਂ ਉਹਨਾਂ ਨੂੰ ਅਰੈਸਟ ਕਰਨ ਦੀ ਮੁਹਿੰਮ ਸ਼ੁਰੂ ਕੀਤੀ ਗਈ ਹੈ ਤੇ ਖੰਨਾ ਦੇ ਵਿੱਚ ਵੀ ਆ ਮੁਹਿੰਮ ਬਹੁਤ ਪੁਰਜ਼ੋਰ ਤਰੀਕੇ ਨਾਲ ਚੱਲ ਰਹੀ ਹੈ ਅਸੀਂ ਬੀਤੇ 3 ਦਿਨ ਦੇ ਵਿੱਚ ਵਿੱਚ ਹੀ 12 ਜੋ ਸਾਡੇ ਪ੍ਰੋਕਲੇਮਡ ਅਫੈਂਡਰਸ ਐ ਐਬਸਕਾਂਡਰਸ ਹੈ ਉਹਨਾਂ ਨੂੰ ਅਰੈਸਟ ਕਰ ਲਿਆ ਹੈਗਾ ਤੇ ਆ ਵੀ ਪੀਓ ਸਟਾਫ ਨੇ ਔਰ ਬਾਕੀ ਐਸਚਓਜ਼ ਨੇ ਵੀ ਇਹਦੇ ਵਿੱਚ ਬਹੁਤ ਵਧੀਆ ਤਰੀਕੇ ਨਾਲ ਪ੍ਰੋਫੈਸ਼ਨਲ ਤਰੀਕੇ ਨਾਲ ਆ ਜੋ ਬਹੁਤ ਲੰਬੇ ਟਾਈਮ ਤੋਂ ਜੋ ਕਾਨੂੰਨ ਨੂੰ ਜੋ ਇਵੇਡ ਕਰ ਰਹੇ ਸੀਗੇ ਇਹਦਾ ਦੇ ਅਕਿਊਜ਼ਡ ਨੂੰ ਟਰੇਸ ਕਰਕੇ ਉਹਨਾਂ ਨੂੰ ਫੜਿਆ ਹੈਗਾ ਤੇ ਆ ਵੀ ਮੁਹਿੰਮ ਸਾਡੀ ਯੁੱਧ ਨਸ਼ਾ ਵਿਰੁੱਧ ਤੇ ਜੋ ਕ੍ਰਾਈਮ ਨੂੰ ਕੰਟਰੋਲ ਵਾਲੀ ਜੋ ਮੁਹਿੰਮ ਚੱਲ ਰਹੀ ਹੈਗੀ ਉਹਦੇ ਨਾਲ ਨਾਲ ਆ ਮੁਹਿੰਮ ਵੀ ਉਹਦਾ ਇੱਕ ਵੱਡਾ ਪਾਰਟ ਹੈਗਾ ਤੇ ਆ ਵੀ ਫਿਰ ਅੱਗੇ ਮੈਨੂੰ ਲੱਗਦਾ ਇਹਦੇ ਵਿੱਚ ਵੀ ਸਾਨੂੰ ਸਕਸੈਸਿਵ ਮਿਲਣਗੇ ਤੇ ਵਧੀਆ ਅਧਿਕਾਰਗੁਜ਼ਾਰੀ ਰਹੇਗੀ Yeah. <laughs>